ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਚੱਲੇ ਆਂ ਜੀ ਅੱਜ ਗੁਰਦੁਆਰਾ ਸ਼ਹੀਦਾਂ ਦੀ ਧਰਤੀ, ਗੁਰਦੁਆਰਾ ਚਮਕੌਰ ਸਾਹਿਬ ਦਰਸ਼ਨ ਕਰਨ ਪਰਿਵਾਰ ਸਮੇਤ। ਫਿਰ ਆਏਂ ਨਾ, ਬਾਅਦ ਚ ਤਾਂ ਭੀੜ ਹੋ ਜਾਂਦੀ ਹੈ ਯਾਰ, ਸੰਗਤ ਬਹੁਤ ਜ਼ਿਆਦਾ ਆਉਂਦੀ ਹੈ ਨਾ ਹੁਣ, ਉਹਦੇ ਕਰਕੇ ਫਿਰ ਹੁਣ ਵਿਹਲ ਚ ਆਪਾਂ ਮੱਥਾ ਟੇਕ ਆਉਂਦੇ ਆ, ਨਾਲੇ ਬੱਚੇ ਟੇਕ ਲੈਣਗੇ। ਅੱਜ ਨਾ ਜੀ 16 ਤਰੀਕ ਆ। ਦੇਖੋ ਕਿੰਨੀ ਸ਼ਰਧਾ ਸੰਗਤ ਦੇ, ਬਾਹਰ ਤੱਕ ਲਾਈਨ ਲੱਗੀ ਪਈ ਹੈ ਚਮਕੌਰ ਸਾਹਿਬ। ਬਹੁਤ ਜ਼ਿਆਦਾ ਸੰਗਤ ਦਾ ਇਕੱਠ ਆ, ਸ਼ਰਧਾ ਵੀ ਆ, ਇਕੱਠ ਵੀ ਆ, ਬਾਹਰ ਤੱਕ ਲਾਈਨ ਲੱਗੀ ਹੋਈ ਹੈ।
ਸ਼ਰਨ ਪਿਆਂ ਦੀ ਲਾਜ ਰੱਖੀਂ ਤੂੰ, ਤੇਰੇ ਸ਼ਰਨੀ ਆਏ ਆਂ, ਤੇਰੇ ਚਰਨੀਂ ਭੇਟ ਕਰਨ ਲਈ ਅੱਜ ਤਾਂ ਫੁੱਲ ਲਿਆਏ ਆਂ। ਸ਼ਰਨ ਪਿਆਂ ਦੀ ਲਾਜ ਰੱਖੀਂ ਤੂੰ, ਤੇਰੇ ਸ਼ਰਨੀ ਆਏ ਆਂ, ਤੇਰੇ ਸ਼ਰਨੀ ਭੇਟ ਕਰਨ ਲਈ ਅੱਜ ਤਾਂ ਫੁੱਲ ਲਿਆਏ।
ਪਾਣੀ ਪੀਓ, ਪਾਣੀ। ਅੱਜ ਆਏ ਸੀਗੇ ਜੀ ਦੋ ਚਮਚ ਵਾਲੀ ਮੋਟਰ ਪਰ ਸਪਰੇਅ ਕਰਨ। ਚੌੜੇ ਪੱਤੇ ਦੀ ਮਹਾਂ ਇੱਥੇ ਵੀ ਕਰ ਦਈਏ। ਕਿਆ ਕਹਿਣਾ ਯਾਰ? ਕੋਈ ਨਹੀਂ ਬਾਈ, ਜ਼ਿੰਮੇਵਾਰੀ ਗੈਲ ਕੰਮ ਕਰਦਾ, ਭਰ ਕੇ ਸਿੱਟਤਾ ਪਾਣੀ ਗੈਲ। ਜ਼ਿੰਮੇਵਾਰੀ ਦਾ ਕੰਮ ਕਰਨਾ ਬੜਾ ਔਖਾ। ਕਿੰਨਾ ਕੁ ਭਰਿਆ ਵਾ?
ये सामने से सिरे तक है, बाकी उधर में भी हैगा, उधर लागे।
ਉਧਰ ਤਾਂ ਚੱਲ ਆਏਂ ਇਸ ਲੋਟ ਦੀ ਫਾਂਟ ਲੱਗ ਜਾਣੀ। ਲੈ ਤਾਰ ਫੇਰ ਪੰਪ। ਸਾਰਾ ਨਹੀਂ ਇਕੱਠਾ ਕਰਨਾ ਉਰੇ, ਹੈ ਤਾਂ 8 ਕਿੱਲੇ ਆ, 8.25 ਕਿੱਲੇ, ਪਰ ਅੱਧਾ ਅੱਜ ਕਰ ਜੂੰਗੇ, ਅੱਧਾ ਕੱਲ੍ਹ ਨੂੰ ਕਰ ਜੂੰਗੇ। ਹਾਂ, ਇਹ ਸਾਲਾ ਮਨ ਖਰਾਬ ਹੁੰਦਾ ਯਾਰ। ਕਰਤਾ ਉਹੀ ਕੰਮ ਜਿਹਤੋਂ ਮੈਂ ਡਰਦਾ ਸੀ। ਚਲੋ ਕੋਈ ਨਹੀਂ, ਵਾਹਿਗੁਰੂ ਰਾਖਾ। ਕਰਾਉਣੇ ਨੂੰ ਤਾਂ ਨਾ ਆਪਾਂ ਸਪਰੇਅ ਬੰਦੇ ਨੌਕਰ ਵੀ ਕਰ ਦਿੰਦਾ, ਵੈਸੇ ਬੰਦਾ ਰੱਖ ਕੇ ਵੀ ਆਪਾਂ ਕਰਾ ਸਕਦੇ ਹਾਂ। ਪਰ ਇਹਦੇ ਦੋ ਫਾਇਦੇ ਮੰਨਦਾ ਮੈਂ। ਇੱਕ ਤਾਂ ਵੀ ਆਪਾਂ ਮਤਲਬ ਖੇਤ ਦੀ ਜਾਂਚ ਕਰ ਸਕਦੇ ਹਾਂ ਵੀ ਕਿੱਥੇ ਕੋਈ ਗੜਬੜ ਆ, ਬਿਮਾਰੀ ਆ ਕੋਈ, ਜਾਂ ਕੱਖ ਮਤਲਬ ਗੁੱਲੀ ਡੰਡਾ ਕਿਤੇ ਜੰਮਿਆ ਹੋਇਆ ਜਾਂ ਚੌੜਾ ਪੱਤਾ ਏ। ਤੇ ਦੂਜਾ ਹੈਗਾ ਫਿਟਨੈਸ, ਬੰਦਾ ਫਿੱਟ ਰਹਿੰਦਾ। ਹੁਣ ਪੰਪ ਚੱਕ ਕੇ 5 ਕਿੱਲਿਆਂ 'ਚ ਘੁੰਮਣਾ, ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ ਕੁ ਤੁਰ ਲੈਣਾ, ਕਿੰਨਾ ਕੁ ਵਜਨ ਚੱਕ ਕੇ ਘੁੰਮ ਲੈਣਾ।
ਬਾਕੀ ਸਰੀਰ ਦਾ ਕੋਈ ਪਤਾ ਨਹੀਂ, ਇਹਦਾ ਢਕਿਆ ਢੋਲ ਆ ਵੀ ਕਿਆ ਨਿਕਲਣਾ, ਪਰ ਫਿਰ ਵੀ ਜੇ ਆਪਾਂ ਤੁਰਦੇ ਫਿਰਦੇ ਹਾਂ ਜਾਂ ਫਿੱਟ ਰਹਿੰਦੇ ਹਾਂ ਤਾਂ ਉਹਦੇ ਵਰਗੀ ਮੌਜ ਨਹੀਂ ਹੈਗੀ। ਸਰੀਰ ਤੋਂ ਬੜੀ ਕੋਈ ਵੀ ਸ਼ੈ ਨਹੀਂ ਹੈਗੀ, ਤੰਦਰੁਸਤੀ ਤੋਂ ਉੱਪਰ ਨੂੰ ਕੁਛ ਨਹੀਂ ਹੈਗਾ। ਠੀਕ ਆ, ਬਾਕੀ ਧੰਨਵਾਦ ਜੀ ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।